ਪੰਜੀ ਗੱਜਲ ਨਦੀਪ ਦੀ ਪ੍ਰਾਪਤੀ ਦੇ ਉੱਤੇ ਕੀ ਮਹਿਸੂਸ ਕਰਦੇ ਹੋ ਬਤੌਰ ਉਹਦੀ ਮਾਤਾ ਹੋਣ ਤੇ ਸਾਨੂੰ ਬਹੁਤ ਮਾਣ ਆਪਣੀ ਬੇਟੀ ਤੇ ਉਹਦੀ ਮਿਹਨਤ رنگ ਲਿਆਈ ਹੈ ਕਿ ਕਿਰਪਾ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਦੀ ਬਾਬਾ ਜੋਰਾ ਸਿੰਘ ਜੀ ਦੀ ਤਰਨਾਦਾਰ ਤਰਨਾਦਾਰ ਵਾਲਿਆਂ ਦੀ ਉਹਨਾਂ ਦੀਆਂ ਦਾਸਾਂ ਸਦਕਾ ਬੇਟੀ ਇੱਥੇ ਤੱਕ ਪਹੁੰਚੀ ਉਹਦੀ ਦੇਣ ਸਤੋਂ ਉਹਨਾਂ ਦੀ ਕਿਰਪਾ ਮਾ ਖੁਸ਼ ਬਾਕੀ ਇਹਦਾ ਸਕੂਲ ਦਾ ਸਟਾਫ ਹੀ ਬਹੁਤ ਮਿਹਨਤੀ ਸੀ ਉਹ ਡੌਲੀ ਮੈਡਮ ਗੁਰਦੀਸ਼ ਮੈਡਮ ਅਮਨਦੀਪ ਮੈਡਮ ਉਹ ਬੜੇ ਇਹਦੇ ਤੋਂ ਇੰਪ੍ਰੈਸ਼ਨ ਦੇ ਸੀਪੀ ਬੜੀ ਇੰਟੈਲੀਜੈਂਟ ਹੈ ਆਪ ਜਿਸ਼ਨ ਹੋਲਡਰ ਬੱਚਾ ਸਾਡਾ ਜਦੋਂ ਉਹਨੂੰ ਜੰਪ ਕਰਾਇਆ ਉਦੋਂ ਵੀ ਪ੍ਰਿੰਸੀਪਲ ਸਰ ਕਹਿੰਦੇ ਵੀ ਤੁਸੀਂ ਸਾਡੀ ਬੱਚੀ ਦੇ ਉਹਨਾਂ ਦਾ ਭਾਰ ਨਹੀਂ ਜਿੰਨੇ ਨੰਬਰ ਲੈ ਕੇ ਜਾਂਦੀ ਹੈ ਤੁਸੀਂ ਰੈਕ੍ਰੀਸ਼ਨ ਡਾਊਨ ਕਰ ਦੇਣੀ ਹੈ ਮੈਂ ਕਹਾਂ ਇਹ ਜ਼ਿੰਮੇਵਾਰੀ ਮੇਰੀ ਹੈ ਮੈਂ ਮਿਹਨਤ ਕਰਾਉਂਗੀ ਕਿ ਉਸੇ ਪੋਜੀਸ਼ਨ ਤੇ ਕਾਇਮ ਰਹੂਗੀ ਤੇ ਬਾਕੀ ਪੰਜ ਗ੍ਰੇਡ ਸਕੂਲ ਦਾ ਗੁਰੂ ਹਰਾਈ ਇੰਟੈਲੀਜੈਂਟ ਰਹਿ ਗਿਆ ਸਕੂਲ ਅਕੈਡਮੀ ਜਿਹੜੀ ਆ ਉਹਦਾ ਵੀ ਬਹੁਤ ਯੋਗਦਾਨ ਹੈ ਇਹਦੀ ਮਿਹਨਤ ਰੰਗ ਲਿਓਂ ਚ ਬਹੁਤ ਜਰੀਆ ਦਾ ਬਹੁਤ ਅਨੰਦ ਮਿਲਿਆ ਤੇ ਚਲੋ ਦਾਕਰੇ ਦਾ ਮਾਣ ਕੀਤਾ ਪਿੰਡ ਦਾ ਮਾਣ ਪੰਜਾਬ ਦਾ ਮਾਣ ਹੋਇਆ ਬਹੁਤ ਖੁਸ਼ੀ ਦੀ ਗੱਲ ਆ ਮੇਰੀ ਧੀ ਨੇ ਇੱਡੀ ਤਕੜੇ ਆਉਦੇ ਤੋ ਉਹਦੇ ਨਾਲ ਬਹੁਤ ਜਿਆਦਾ ਖੁਸ਼ੀ ਹੋਈ ਆ ਅ ਬੱਚੀ ਨੇ ਫਿਰ ਇਹ ਕਦੋਂ ਇੱਕ ਕੋਸ਼ਿਸ਼ ਕੀਤੀ ਕਿ ਮੈਂ ਪੁਲਿਸ ਦੇ ਵਿੱਚ ਜਾਵਾਂ ਉਹ ਵੀ ਕੈਨੇਡਾ ਦੀ ਵਿੱਚ ਤੁਹਾਡੇ ਨਾਲ ਗੱਲਬਾਤ ਹੁੰਦੀ ਰਹਿੰਦੀ ਹੋ ਹਾਂਜੀ ਉਹ ਤਾਂ ਦਿਖਦੀ ਗੱਲਬਾਤ ਹੁੰਦੀ ਰਹਿੰਦੀ ਆ ਬੱਲੇ ਪਜਟਾ ਚੁਲੇ ਵੜੇ ਆ ਤੇ ਉਥੋਂ ਮੁੜ ਕੇ ਬਾਅਦ ਚ ਬੇਰਨ ਕਾਜ ਨੇ ਲਾਇਏ ਦੋ ਸਾਲਾ ਉਹਨੂੰ ਬਾਅਦ ਆ ਮੁੜ ਕੇ ਆਪਣੇ ਟਰਾਈ ਕਰ ਲਈ ਕੈਨੇਡਾ ਦੇ ਤੇ ਪਹਿਲੋਂ ਬੇਟੀ ਗਈ ਬਾਅਦ ਚ ਪੇਟਾ ਗਿਆ ਆਪਣੇ ਕਾਸ਼ਦੀਪ ਸਿੰਘ ਇਹ ਆਪਣੇ ਥੋੜਾ ਲੇਟ ਗਿਆ ਛੇ ਮਹੀਨੇ ਕਿ ਉੱਥੇ ਜਾ ਕੇ ਚਲੋ ਮਿਹਨਤ ਕੀਤੀ ਹੈ 에어ਪੋਰਟ ਤੇ ਪਹਿਲਾਂ ਜਲਾ ਜਾ ਰਹੀ ਹੈ ਸਾਡੀ ਜੁਡੀ ਤੇ ਉਥੋਂ ਮੁੜ ਕੇ ਬਾਅਦ ਚ ਚਲੋ ਜੀ ਉਥੋਂ ਬੜੇ ਪੁਰਸ਼ੀ ਗਿੰਦੇ ਜਾਣਾ ਹਾਂ ਮੈਂ ਜਦ ਵਧੀਆ ਪੋਸਟ ਕਰੀ ਕੀਤੀ ਤੇ ਬਹੁਤ ਵਧੀਆ ਆ ਅੱਜ ਉਹਦੇ ਮਹਿਸਰ ਤੇ ਅਸੀਂ ਇੱਥੇ ਅੱਜ ਬੜੇ ਖੁਸ਼ੀ ਨਾਲ ਸਾਰਾ ਹਾ ਦਾ ਪਰਿਵਾਰ ਬੈਠਾ ਵਾ ਬਹੁਤ ਧੰਨਵਾਦ ਆਕਾਸ਼ਦੀਪ ਤੁਹਾਨੂੰ ਭੈਣ ਨੇ ਉੱਥੇ ਬੁਲਾਇਆ ਸੀ ਕਿ ਤੁਸੀਂ ਭੈਣ ਨੂੰ ਬੁਲਾਇਆ ਸੀ ਉੱਥੇ ਜੀ ਆ ਆਪਣੇ ਆਪਣੇ ਵੇਸ ਤੇ ਗਏ ਜੀ ਨਹੀਂ ਪਹਿਲਾਂ ਕੌਣ ਗਿਆ ਮੇਰੇ ਕਹਿਣ ਦਾ ਮਤਲਬ ਪਹਿਲਾਂ ਐਕਚੁਅਲੀ ਮੇਰੀ ਸਿਸਟਰ ਗਈ ਸੀ 2 ਮਹੀਨੇ ਪਹਿਲਾਂ ਉਹ ਗਈ ਸੀ ਆਈ ਥਿੰਕ ਦਸੰਬਰ 15 2015 ਵਿੱਚ ਤੇ ਉਤਤ ਬਾਅਦ 2 ਮਹੀਨੇ ਬਾਅਦ ਮੈਚ ਲੱਗਿਆ ਸੀ ਫਰਵਰੀ 16 ਵਿੱਚ ਤੇ ਵਾ ਕੱਟੇ-ਕੱਟੇ ਗਏ ਸੀਗੇ ਆਪਾਂ ਦੋਨੋਂ ਮੈਂ ਗਿਆ ਸੀਗਾ ਵੈਨੀਪੈਗ ਤੇ ਉਹ ਗਈ ਸੀ ਸਰੀ ਸਦਾ ਉਥੇ ਗ੍ਰੈਂਡਪੈਰੈਂਟਸ ਉੱਥੇ ਸੀਗੇ ਤੇ ਦਾਦਾ ਜੀ ਡੀਐਸਪੀ ਸਾਹਿਬ ਦਾ ਡੀਐਸਪੀ ਸੀਗੇ ਤੇ ਉਹ ਉੱਥੇ ਸੀਗੇ ਜਾ ਕੇ ਵਸ ਗਏ ਸੀ ਤੇ ਉਤਤ ਬਾਅਦ ਫਿਰ ਛੋਟੀ ਭੈਣ ਉਹ ਸਦਾ ਉਧਰ ਚਲੀ ਗਈ ਤੇ ਮੈਂ ਵੈਨੀਪੈਗ ਚਲਾ ਗਿਆ ਮੈਂ ਵੈਨੀਪੈਗ ਉੱਥੇ ਜਾ ਕੇ ਪੜ੍ਹਾਈ ਕੀਤੀ ਤੇ ਉਤਤ ਪੀਆਰਓ ਕੇ ਤੇ ਮੈਂ ਫਿਰ ਸਦਾ ਭੈਣ ਕੋ ਚਲਾ ਗਿਆ ਉੱਥੇ ਮੈਂ ਤੇ ਦੋਨੋਂ ਗਜ਼ਲ ਦੀ ਦੋਨੋਂ ਇਕੱਠੇ ਰਹਿਣੇ ਉੱਤੇ ਮਾਣੂ ਦੇ ਹਸਬੰਦ ਕਿੰਨੇ ਕਿੰਨੇ ਅਟੈਂਪਟ ਕੀਤੀ ਇਹਨੇ ਭਰਤੀ ਹੋਣ ਦੀ ਜੀ ਉਹ ਐਕਚੁਅਲੀ ਦੋ ਤਿੰਨ ਵਾਰ ਕੋਸ਼ਿਸ਼ ਕੀਤੀ ਸੀ ਅਟੈਂਪਟ ਹੁੰਦੀ ਤੇ ਭਰਤੀ ਹੁੰਦੀ ਇੱਕ ਵਾਰੀ ਕਰੈਕਸ਼ਨ ਜੀ ਕੀਤੀ ਇੱਕ ਵਾਰੀ ਪਹਿਲੀ ਵਾਰ ਨਾ ਕੀਤੀ ਸੀ ਕਰੈਕਸ਼ਨ ਆਫਿਸਰ ਵੱਜ ਕੀਤੀ ਸੀਗੀ ਤੇ ਉਹਦੇ ਵਿੱਚੋਂ ਚਲੋ ਇੱਕ ਟੈਸਟ ਹੋ ਰਿਹਾ ਜੀ ਸੀ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਫਿਰ ਆਰਸੀਐਪੀ ਦਾ ਟਰਾਈ ਕੀਤਾ ਉਹਦੇ ਵਿੱਚ ਮਿਹਨਤ ਕੀਤੀ ਅਨੇ ਤੇ ਆਪਣੀ 6 ਮਹੀਨੇ ਦੀ ਉੱਤੇ ਦੀ ਟ੍ਰੇਨਿੰਗ ਸੀਗੀ ਟ੍ਰੇਨਿੰਗ ਪੂਰੀ ਕੰਪਲੀਟ ਕੀਤੀ ਤੇ ਫਿਰ ਕੰਪਲੀਟ ਕਰਕੇ ਤੇ ਗ੍ਰੈਜੂਏਟ ਹੋ ਕੇ ਉੱਥੋਂ ਆਈ ਹਾਂ ਤੁਸੀਂ ਕੈਨੇਡਾ ਰਹਿੰਦੇ ਹੋ ਤੁਸੀਂ ਤਾਂ ਬਿਹਤਰੀ ਜਾਣਦੇ ਹੋਗੇ ਕਿ ਉੱਥੇ ਦੀ ਪੁਲਿਸ ਦੇ ਵਿੱਚ ਭਰਤੀ ਹੋਣਾ ਕਿੰਨਾ ਕ ਆਸਾਨ ਆ ਔਰ ਐਕਚੁਅਲੀ ਜੀ ਬੜੀ ਟ੍ਰੇਨਿੰਗ ਕਰਨੀ ਪੈਂਦੀ ਜੀ ਉੱਤੇ ਨਾਲੇ ਟੈਸਟ ਕਾਫੀ ਨੇ ਆ ਉਤੇ ਨਾਲੇ ਸਿਰੇ ਸਵਕਤੇ ਮਿਲਗੇ ਜਦ ਦਾ ਮੰਨ ਲਓ ਕਿ ਆਰਮੀ ਦੀ ਟ੍ਰੇਨਿੰਗ ਨਹੀਂ ਹੁੰਦੀ ਜੇ ਇੰਡੀਆ ਵਿੱਚ ਜਾਂ ਬਿਲਕੁਲੀ ਉੱਥੇ ਤੇ ਪੁਲਿਸ ਦੀ ਟ੍ਰੇਨਿੰਗ ਹੁੰਦੀ ਆ RCMP ਦੀ ਜਾਂ ਫਿਰ ਸਰਕਾਰੀ ਦੀ ਹੁੰਦੀ ਆ ਤੇ ਕਾਫੀ ਮਿਹਨਤ ਕਰਨੀ ਪੈਂਦੀ ਆ ਇੱਕ ਉਹਨਾਂ ਨੇ ਸਕੇਜੂਲ ਦਿੱਤਾ ਹੁੰਦਾ ਕਿ 5 ਵਜੇ ਤੇ ਇਸ ਵੇਰੇ ਉੱਠਣਾ 5 ਵਜੇ ਉੱਠਣਾ ਤੇ ਤੇ 10 ਵਜੇ ਤੀ ਸੌਣਾ ਰਾਤ ਦੇ 10 ਵਜੇ ਇਹ ਪੂਰਾ ਸਕੇਜੂਲ ਹੁੰਦਾ ਜੇ ਲੇਟ ਹੋ ਗਏ ਤੇ ਇਹ ਤੁਹਾਨੂੰ ਪਨਿਸ਼ ਕਰਨਾ ਉਹਨਾਂ ਨੇ ਐਕਸਰਸਾਈਜ਼ ਦੇਣੀ ਆ ਨਾਲ ਉਹ ਕਿ ਕਰੋ ਆ ਜਾ ਕੇ ਦੌੜ ਲਾ ਕੇ ਆਓ 2 ਕਿਲੋਮੀਟਰ ਦੌੜ ਲਾਓ ਨਹੀਂ ਤੇ ਬੈਗ 5 ਕਿਲੋ ਦਾ ਬੈਗ ਚੁੱਕਣਾ ਤੇ ਉਹਦੀ ਜਾ ਕੇ ਦੌੜ ਲਾ ਕੇ ਆਓ ਤੇ ਇਦਾਂ ਦੀ ਐਕਸਰਸਾਈਜ਼ ਕਰਨੀ ਹੈ ਫਿਜ਼ੀਕਲੀ ਟ੍ਰੇਨਿੰਗ ਕਾਫੀ ਟਾਫਾ ਫਿਜ਼ੀਕਲ ਟ੍ਰੇਨਿੰਗ ਕਾਫੀ ਟਾਫਾ ਜੀ ਅੱਛਾ ਉੱਥੇ ਪੁਲਿਸ ਦੀ ਡਿਊਟੀ ਕਿਵੇਂ ਦੀ ਹੈ ਉਹ ਵੀ ਇੰਡੀਆ ਵਾਂਗ ਟਾਫਾ ਕੇ ਜਾਂ ਉੱਥੇ ਇੱਕ ਸ਼ਡਿਊਲ ਹੁੰਦਾ ਡਿਊਟੀ ਦਾ ਆ ਜੀ ਕਾਫੀ ਡਾਫਾ ਉੱਥੇ ਨਾਲੇ ਉਹ ਵੀ 12 ਘੰਟੇ ਦੀ ਸ਼ਿਫਟ ਹੁੰਦੀ ਹੈ ਉਹਨਾਂ ਦੀ 4 ਦਿਨ ਲਗਾਤਾਰ ਕੰਮ ਹੁੰਦਾ ਤੇ ਕਈ ਵਾਰੀ ਤਾਂ ਇਦਾਂ ਹੁੰਦਾ ਕਿ 5 ਦਿਨ ਵੀ ਉਹਨਾਂ ਨੂੰ ਕਰਨਾ ਪੈ ਜਾਂਦਾ ਜਦੋਂ ਕਿਤੇ ਕੋਈ ਕੋਈ ਇਨਸੀਡੈਂਟ ਕੋਈ ਹੈਪਨ ਹੋ ਜਾਏ ਤੇ ਉੱਥੇ ਉਹਨਾਂ ਨੂੰ ਬੰਦਿਆਂ ਦੀ ਲੋਡ ਪਵੇ ਤੇ ਜਿਹੜੇ ਬੰਦੇ ਆਫ ਹੁੰਦੇ ਉਹਨਾਂ ਨੂੰ ਵੀ ਬੁਲਾਉ ਕੈਮਰਜੈਂਸੀ ਵਿੱਚ ਕਹਿੰਦਾ ਕਿ ਆਉ ਦਾਨੂ ਲੋਡਵਾ ਹੋਰ ਤੇ 12-12 ਘੰਟੇ ਦੀ ਹੁੰਦੀ ਆ ਉੱਤੇ ਵੀ ਤੇ ਇਦਾਂ ਹੁੰਦਾ ਕਿ ਦੋ ਤਿੰਨ ਦਿਨ ਦਿਨੇ ਹੁੰਦੀ ਆ ਫਿਰ ਦੋ ਤਿੰਨ ਦਿਨ ਰਾਤ ਹੁੰਦੀ ਆ ਚਾਰ-ਚਾਰ ਦਿਨ ਇਦਾਂ ਇਦਾਂ ਕਰਕੇ ਹੁੰਦੀ ਆ ਜੀ ਉੱਤੇ ਫਿਰ ਕੈਨੇਡਾ ਦੀ ਪੁਲਿਸ ਜੀ ਪੰਜਾਬ ਪੁਲਿਸ ਵਾਂਗੂ ਫਰਲੋ ਵੱਜਦੀ ਆ ਕਿ ਨਹੀਂ ਜੀ ਬਿਲਕੁਲ ਉੱਤੇ ਫਰਲੋ ਨਹੀਂ ਵੱਜਦੀ ਉੱਤੇ ਉਹਨਾਂ ਨੇ ਕੈਮਰੇ ਲਾਏ ਹੁੰਦੇ ਆ ਤੇ ਨਾ ਛਾਤੀ ਉੱਤੇ ਕੈਮਰੇ ਲਾਏ ਹਰੇਕ ਪੁਲਿਸ ਤੋਂ ਉਹਨਾਂ ਦਾ ਉਹ 24 ਘੰਟੇ ਰਿਕਾਰਡ ਹੁੰਦਾ ਤੇ ਉਹ ਤੇ ਫਰਲੋ ਨਹੀਂ ਵੱਤ ਸਕਦੀ ਕੁਛ ਵੀ ਇਦਾਂ ਨਾ ਉੱਤੇ ਥੱਲੇ ਕੁਛ ਵੀ ਨਹੀਂ ਹੋ ਸਕਦਾ ਅੰਡਰ ਸਰਵੇਲੈਂਸ ਆ ਸਰ ਹਾਂਜੀ ਹਾਂਜੀ ਸਾਰੇ ਅੰਡਰ ਸਰਵੇਲੈਂਸ ਆ ਕੁਛ ਵੀ ਗਲਤ ਨਹੀਂ ਹੁੰਦਾ ਉੱਤੇ